ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਬਹੁਤ ਹੀ ਵਧੀਆ ਫਾਲਤੂ ਪਏ ਕੱਪੜੇ, ਜਿਵੇਂ ਦੇਖੋ ਬੋਰੀਆਂ ਵੀ ਪਈਆਂ ਆਪਣੇ ਕੋਲੇ, ਫਾਲਤੂ ਹੀ ਪਈਆਂ ਹੋਈਆਂ, ਇਹਨਾਂ ਤੋਂ ਇੱਕ ਵਧੀਆ ਚੀਜ਼ ਬਣਾਉਣੀ ਸਿਖਾਉਂਦੇ ਹਾਂ। ਅਤੇ ਇਹਦੇ ਵਿੱਚ ਦੇਖੋ ਨਾ ਤਾਂ ਆਪਾਂ ਨੂੰ ਮਸ਼ੀਨ ਦੀ ਲੋੜ ਪੈਣੀ ਆ, ਆਪਾਂ ਆਪਣੇ ਹੱਥਾਂ 'ਤੇ ਸੂਈ ਧਾਗੇ ਦੇ ਨਾਲ ਹੀ ਕੰਮ ਕਰਾਂਗੇ ਅਤੇ ਕਿਤੇ ਵੀ ਬਹਿ ਕੇ ਆਪਾਂ ਬਣਾ ਸਕਦੇ ਹਾਂ। ਦੇਖੋ ਸਰਦੀਆਂ 'ਚ ਬਣਾਉਣਾ ਹੋਵੇ ਆਪਾਂ ਧੁੱਪੇ ਬਹਿ ਕੇ ਬਣਾ ਸਕਦੇ ਹਾਂ ਜੀ, ਗਰਮੀਆਂ ਦੇ ਵਿੱਚ ਆਪਾਂ ਆਰਾਮ ਨਾਲ ਵਿਹੜੇ ਵਿੱਚ ਬਹਿ ਕੇ ਕਿਤੇ ਵੀ ਬਣਾ ਕੇ ਆਪਾਂ ਤਿਆਰ ਕਰ ਸਕਦੇ ਹਾਂ, ਜਿਹੜੀ ਕਿ ਆਪਣੇ ਹਰ ਟਾਈਮ ਕੰਮ ਵੀ ਆਊਗੀ। ਇਹਦੀ ਲੰਬਾਈ ਚੌੜਾਈ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜਾ ਆਪਾਂ ਲੰਬਾ ਪੀਸ ਲੈਤਾ, ਦੇਖੋ ਇਹ ਤੇਤੀ ਇੰਚ ਲੰਬਾ ਅਤੇ ਦਸ ਇੰਚ ਇਹਦੀ ਚੌੜਾਈ ਹੈ। ਜਿਹੜਾ ਆਪਾਂ ਦੂਸਰਾ ਪੀਸ ਲੈਤਾ ਜੀ, ਉਹ ਹੈਗਾ ਸੋਲਾਂ ਇੰਚ ਇਹਦੀ ਚੌੜਾਈ ਹੈ ਅਤੇ ਸਤਾਈ ਇੰਚ ਇਹਦੀ ਲੰਬਾਈ ਹੈ। ਆਪਾਂ ਦੇਖੋ ਇੱਕ ਚਾਦਰ ਦਾ ਪੀਸ ਲੈਤਾ ਸੀਗਾ, ਇਸ ਤਰ੍ਹਾਂ ਆਪਣੇ ਕੋਲੇ ਚਾਦਰ ਦਾ ਪੀਸ ਪਿਆ ਸੀ। ਤੁਹਾਡੇ ਕੋਲੇ ਕੋਈ ਆਪਣੀ ਸੂਟ ਸਲਵਾਰ ਵਾਲੀ ਸੂਟ ਪਿਆ ਹੁੰਦਾ ਕਈ ਵਾਰ, ਦੇਖੋ ਆਪਾਂ ਉਹਦੇ ਵਿੱਚੋਂ ਵੀ ਇਹ ਪੀਸ ਲੈ ਕੇ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਨੀਚੇ ਆਪਾਂ ਅੱਡ ਦਾ ਪੀਸ ਲਾ ਲਈਏ, ਉੱਪਰ ਅਲੱਗ ਦਾ ਲਾ ਲਈਏ, ਆਪਾਂ ਫੇਰ ਵੀ ਤਿਆਰ ਕਰ ਸਕਦੇ ਹਾਂ। ਫਾਲਤੂ ਕੱਪੜਿਆਂ ਤੋਂ ਤਿਆਰ ਕਰਾਂਗੇ। ਦੇਖੋ ਆਪਾਂ ਕੀ ਕਰਨਾ ਜੀ, ਜਿਵੇਂ ਉੱਪਰ ਨੀਚੇ ਕੱਪੜੇ ਲਗਾ ਕੇ ਵਿੱਚ ਆਪਾਂ ਇਹ ਬੋਰੀ ਵਾਲਾ ਪੀਸ ਲਗਾ ਕੇ ਆਪਾਂ ਇਹਨੂੰ ਸਿਲਾਈ ਕਰਾਂਗੇ। ਆਪਾਂ ਸੂਈ ਧਾਗੇ ਨਾਲ ਸਿਲਾਈ ਕਰਾਂਗੇ। ਕਈ ਵਾਰ ਆਪਣੀਆਂ ਭੈਣਾਂ ਕੋਲੇ ਮਸ਼ੀਨ ਕਈ ਵਾਰ ਨਹੀਂ ਵੀ ਹੁੰਦੀ, ਦੇਖੋ ਤਾਂ ਉਹ ਵੀ ਸੋਚਦੀਆਂ ਨੇ ਕਿ ਮਸ਼ੀਨ ਹੈ ਨਹੀਂ ਅਤੇ ਇਹ ਕੰਮ ਆਪਾਂ ਕਿਵੇਂ ਕਰੀਏ। ਦੇਖੋ ਆਪਾਂ ਨੂੰ ਹਰ ਇੱਕ ਚੀਜ਼ ਨੂੰ ਹਰ ਇੱਕ ਭੈਣ ਨੂੰ ਲੋੜ ਹੁੰਦੀ ਹੈ, ਕੋਈ ਸਟੋਰੇਜ ਬੈਗ ਬਣਾਉਣਾ, ਕੋਈ ਹੋਰ ਕੰਮ ਕਰਨਾ, ਆਪਾਂ ਨੂੰ ਦੇਖੋ ਮਸ਼ੀਨ ਦੀ ਲੋੜ ਪੈਂਦੀ ਹੈ। ਕਈ ਵਾਰ ਆਪਾਂ ਮਸ਼ੀਨ ਨਾ ਹੋਵੇ ਤਾਂ ਆਪਾਂ ਹੱਥਾਂ ਨਾਲ ਹੀ ਇਹ ਕੰਮ ਕਰ ਸਕਦੇ ਹਾਂ। ਇਸ ਕਰਕੇ ਅੱਜ ਆਪਾਂ ਜਿਹੜਾ ਇਹ ਬਣਾ ਰਹੇ organizer, ਇਹ ਆਪਾਂ ਹੱਥਾਂ ਦੇ ਨਾਲ ਸੂਈ ਧਾਗੇ ਦੀ ਮਦਦ ਨਾਲ ਹੀ ਆਪਾਂ ਸੀਣਾ ਅਤੇ ਕਿਤੇ ਵੀ ਬਹਿ ਕੇ ਆਪਾਂ ਬਣਾ ਸਕਦੇ ਹਾਂ ਜੀ, ਖੁੱਲ੍ਹੀ ਹਵਾ ਦੇ ਵਿੱਚ ਬਹਿ ਕੇ। ਦੇਖੋ ਮਸ਼ੀਨ ਚੱਕਣੀ ਧਰਨੀ ਬਹੁਤ ਔਖੀ ਹੋ ਜਾਂਦੀ ਹੈ, ਇਹਨੂੰ ਆਪਾਂ ਆਰਾਮ ਨਾਲ ਬਹਿ ਕੇ ਬਣਾ ਸਕਦੇ ਹਾਂ ਵਿਹੜੇ ਦੇ ਵਿੱਚ ਕਿਤੇ ਵੀ, ਜਦੋਂ ਆਪਾਂ ਵਿਹਲੇ ਹੋਈਏ ਆਰਾਮ ਨਾਲ ਇਹ ਬਣ ਜੂਗਾ। ਅਤੇ ਸਿਰਫ ਦੇਖੋ ਇਹੀ ਚੱਕਰ ਹੈ, ਮਸ਼ੀਨ 'ਤੇ ਥੋੜ੍ਹਾ ਜਲਦੀ ਕੰਮ ਹੋ ਜਾਂਦਾ, ਹੱਥਾਂ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ। ਕੰਮ ਤਾਂ ਦੇਖੋ ਵੈਸੇ ਵੀ ਹੋ ਹੀ ਜਾਂਦਾ ਹੁੰਦਾ, ਆਪਾਂ ਕੋਈ ਵੀ ਕੰਮ ਹੈ ਦੇਖੋ ਔਖੇ ਤੋਂ ਔਖਾ ਕੰਮ ਵੀ ਆਪਾਂ ਆਸਾਨੀ ਦੇ ਨਾਲ ਕਰ ਸਕਦੇ ਹੁੰਦੇ ਹਾਂ ਘਰ ਦੇ ਵਿੱਚ। ਦੇਖੋ ਆਪਾਂ ਨਾ ਇਹ ਦੋਨੇ ਲੜ ਜਿਹੜੇ ਆਪਾਂ ਰੱਖੇ ਸੀ, ਥੋੜ੍ਹਾ ਥੋੜ੍ਹਾ ਕੱਪੜਾ ਆਪਾਂ ਵਧਮਾ ਛੱਡਤਾ ਸੀ। ਜਿਹੜਾ ਕੱਪੜਾ ਆਪਾਂ ਵਧਮਾ ਛੱਡਿਆ ਥੋੜ੍ਹਾ ਥੋੜ੍ਹਾ, ਉਸੇ ਨੂੰ ਆਪਾਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਨਾ ਇਹਨੂੰ ਸੀਵਾਂਗੇ, ਤਾਂ ਜੋ ਜਿਹੜੀ ਬੋਰੀ ਹੈ ਆਪਣੀ ਬਿਲਕੁਲ ਵਿੱਚ ਫਿੱਟ ਹੋ ਜੇ। ਸੈਂਟਰ ਦੇ ਵਿੱਚ ਆਪਾਂ ਕੋਈ ਵੀ ਸਿਲਾਈ ਨਹੀਂ ਲਾਵਾਂਗੇ ਅਤੇ ਆਪਾਂ ਬਸ ਇਹਨੂੰ ਇੱਕ ਫਿੱਟ ਕਰਨਾ ਬੋਰੀ ਨੂੰ, ਅਤੇ ਆਪਾਂ ਤਿੰਨ ਜਗ੍ਹਾ 'ਤੇ ਇਹ ਲਗਾਵਾਂਗੇ ਜੀ। ਜਿਵੇਂ ਇੱਕ ਜਗ੍ਹਾ 'ਤੇ ਦੇਖੋ ਮੇਰੇ ਲਵੇ ਲੰਬਾ ਪੀਸ ਸੀ, ਆਪਾਂ ਫੋਲਡ ਹੀ ਕਰ ਲਿਆ। ਉੱਥੇ ਆਪਾਂ ਚਾਹੀਏ ਤਾਂ ਦੱਬਵੀਂ ਜਿਵੇਂ ਸੀਨ ਲਾਉਂਦੇ ਹੁੰਦੇ ਹਾਂ, ਆਪਾਂ ਉੱਪਰ ਦੀ ਇਹਦੇ ਉੱਤੇ ਘੁਮਾ ਸਕਦੇ ਹਾਂ ਸੂਈ ਧਾਗੇ ਦੇ ਨਾਲ ਟਾਂਕਾ, ਅਤੇ ਨਹੀਂ ਤਾਂ ਦੇਖੋ ਆਪਾਂ ਤਿੰਨ ਜਗ੍ਹਾ 'ਤੇ ਲਗਾ ਸਕਦੇ ਹਾਂ।
ਤੇ ਦੇਖੋ ਜੀ, ਆਪਾਂ ਇਹ ਸਟੋਰੇਜ ਬੈਗ ਹੁੰਦੇ ਨੇ, organizer ਹੁੰਦੇ ਨੇ, ਆਪਾਂ ਨੂੰ ਸਰਦੀਆਂ ਦੇ ਵਿੱਚ ਵੀ ਦੇਖੋ ਆਪਾਂ ਸਰਦੀਆਂ ਵਾਲੇ ਕੱਪੜੇ ਸਾਂਭਣੇ ਹੁੰਦੇ ਨੇ, ਗਰਮੀਆਂ ਵਾਲੇ ਕੱਪੜੇ ਸਾਂਭਣੇ ਹੁੰਦੇ ਨੇ ਜਦੋਂ ਸਰਦੀ ਆ ਜਾਂਦੀ ਹੈ, ਤੇ ਇਹ ਚੀਜ਼ਾਂ ਦੀ ਦੇਖੋ ਅਕਸਰ ਆਪਾਂ ਨੂੰ ਘਰ ਦੇ ਵਿੱਚ ਲੋੜ ਪੈਂਦੀ ਹੀ ਰਹਿੰਦੀ ਹੈ। ਇਹ ਆਪਾਂ ਜਿਹੜਾ organizer ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਜ਼ਰੂਰੀ ਨਹੀਂ ਕਿ ਕੱਪੜੇ ਸਾਂਭਣੇ ਆ, ਆਪਾਂ ਕੁਛ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਹੁੰਦੇ ਆਂਗੇ। ਤੇ ਜਦੋਂ ਇਹ ਬਣ ਗਿਆ, ਤਿਆਰ ਹੋ ਗਿਆ, ਤਾਂ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਸੂਈ ਧਾਗੇ ਦੇ ਨਾਲ ਡਬਲ ਆਪਾਂ ਸੂਈ ਦੇ ਵਿੱਚ ਧਾਗਾ ਪਾਇਆ ਸੀ ਜੀ, ਬਰੀਕ ਸੂਈ ਲੈਤੀ ਹੈ ਮੈਨੇ, ਤੇ ਇਹਦੇ ਨਾਲ ਆਪਾਂ ਹੀ ਟਾਂਕਾ ਲਗਾਉਂਦੇ ਹੋਏ ਆਪਾਂ ਇਹਦੀਆਂ ਤਿੰਨੇ ਸਾਈਡਾਂ ਇਸ ਤਰ੍ਹਾਂ ਹੀ ਤਿਆਰ ਕਰਾਂਗੇ। ਤੇ ਇਸੇ ਤਰ੍ਹਾਂ ਦੇਖੋ ਜਿਹੜਾ ਦੂਜਾ ਪੀਸ ਹੈ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਕੋਈ ਬਾਹਲਾ ਇਹ ਮਿਹਨਤ ਵਾਲਾ ਕੰਮ ਨਹੀਂ ਜੀ, ਸੌਖਾ ਜਿਹਾ ਕੰਮ ਹੈ ਤੇ ਕੰਮ ਦੀ ਚੀਜ਼ ਆਪਣੀ ਬਣ ਕੇ ਤਿਆਰ ਹੋ ਜੂ। ਦੇਖੋ, ਸੂਟ, ਸਲਵਾਰ ਸੂਟ ਆਪਣੇ ਕੋਲੇ ਪਏ ਹੁੰਦੇ ਨੇ, ਆਪਾਂ ਸ਼ਰਟਾਂ ਪਈਆਂ ਹੁੰਦੀਆਂ, ਆਪਾਂ ਉਹਨਾਂ ਵਿੱਚੋਂ ਵੀ ਸਿੱਧੇ ਸਿੱਧੇ ਪੀਸ ਇਸ ਤਰ੍ਹਾਂ ਲੈ ਕੇ ਬਣਾ ਸਕਦੇ ਹਾਂ। ਕਿਸੇ ਚੀਜ਼ ਦਾ ਵੀ ਆਪਾਂ ਜੀ ਦੇਖੋ ਬਣਾ ਸਕਦੇ ਹਾਂ ਇਹ। ਲਓ ਜੀ, ਆਪਾਂ ਇਹ ਦੋਨੇ ਪੀਸ ਤਿਆਰ ਕਰ ਲਏ ਤੇ ਇੱਕ ਵਾਰ ਆਪਾਂ ਤੁਹਾਨੂੰ ਦੇਖੋ ਲੰਬਾਈ ਚੌੜਾਈ ਫੇਰ ਦੱਸਦੇ ਹਾਂ। ਜਿਹੜਾ ਇਹ ਵਾਲਾ ਪੀਸ ਹੈ, ਸਤਾਈ ਇੰਚ ਇਹਦੀ ਲੰਬਾਈ ਹੈ ਤੇ ਸੋਲਾਂ ਇੰਚ ਇਹਦੀ ਚੌੜਾਈ ਹੈ। ਜਿਹੜਾ ਆਪਾਂ ਇਹ ਘੱਟ ਚੌੜਾਈ ਵਾਲਾ ਕੀਤਾ, ਇਹਦੀ ਦਸ ਇੰਚ ਚੌੜਾਈ ਤੇ ਤੇਤੀ ਇੰਚ ਦਾ ਇਹ ਲੰਬਾ ਪੀਸ ਹੈ ਆਪਣੇ ਕੋਲੇ। ਇਹ ਆਪਾਂ ਇਸ ਤਰ੍ਹਾਂ ਦੇ ਪੀਸ ਲੈਤੇ ਨੇਗੇ। ਬੋਰੀਆਂ ਤੁਸੀਂ ਦੇਖੋ ਇਹਦੇ ਵਿੱਚ ਬੋਰੀ ਵੀ ਪਾ ਸਕਦੇ ਹੋ, ਤੁਹਾਡੇ ਕੋਲ ਕੋਈ ਸ਼ੀਟ ਪਈ ਹੈ, ਫੋਮ ਸ਼ੀਟ ਪਈ ਹੈ, ਤੁਸੀਂ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ। ਵੈਸੇ ਬੋਰੀਆਂ ਦੇਖੋ ਜੀ ਫਾਲਤੂ ਆਪਣੇ ਘਰ ਦੇ ਵਿੱਚ ਹਰ ਇੱਕ ਕੋਲੇ ਪਈਆਂ ਹੁੰਦੀਆਂ, ਤੇ ਆਪਾਂ ਦੇਖੋ ਬੋਰੀਆਂ ਨੂੰ ਇਹਦੇ ਵਿੱਚ ਵਰਤ ਸਕਦੇ ਹਾਂ। ਬਾਜ਼ਾਰ ਦੇ ਵਿੱਚੋਂ ਵੀ ਆਪਾਂ ਨੂੰ ਕੁਛ ਵੀ ਲਿਆਉਣ ਦੀ ਲੋੜ ਨਹੀਂ ਪੈਂਦੀ। ਆਪਾਂ ਫਾਲਤੂ ਪਈਆਂ ਬੋਰੀਆਂ ਤੇ ਛੋਟੇ ਜਿਹੇ ਕੱਪੜੇ ਤੋਂ ਹੀ ਤਿਆਰ ਕਰਾਂਗੇ। ਦੇਖੋ, ਇਹ ਜਿਹੜਾ ਲੰਬਾ ਵਾਲਾ ਪੀਸ ਸੀ, ਇਹਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕੀਤਾ। ਫੋਲਡ ਕਰਕੇ ਆਪਾਂ ਇਹਦਾ ਸੈਂਟਰ ਲਾਵਾਂਗੇ ਜੀ। ਸੈਂਟਰ ਦੇ ਵਿੱਚ ਆਪਾਂ ਚਾਕ ਦੇ ਨਾਲ ਇੱਕ ਨਿਸ਼ਾਨ ਲਾ ਲਾਂਗੇ ਡਾਰਕ ਕਲਰ ਦਾ। ਦੇਖੋ, ਜਿਵੇਂ ਚਿੱਟੀਆਂ ਜਿਹੀਆਂ ਲਾਈਨਾਂ ਆ ਗਈਆਂ, ਇਸ ਕਰਕੇ ਤੁਹਾਨੂੰ ਸ਼ਾਇਦ ਜਿਹੜਾ ਨਿਸ਼ਾਨ ਆਪਾਂ ਲਾਈਟ ਦਿਖਦਾ ਹੋਣਾ, ਪਰ ਆਪਾਂ ਇਹਦਾ ਸੈਂਟਰ ਹੀ ਲੈਣਾ ਜੀ, ਸੈਂਟਰ ਦੇ ਵਿੱਚੋਂ ਨਿਸ਼ਾਨ ਲੈਣਾ। ਜਿਹੜਾ ਇਹ ਵਾਲਾ ਪੀਸ ਹੈ ਆਪਣੇ ਕੋਲੇ ਥੋੜ੍ਹਾ ਜਿਹਾ ਵੱਧ ਚੌੜੇ ਵਾਲਾ, ਤੇ ਇਹਨੂੰ ਆਪਾਂ ਲੰਬੇ ਲੋਟ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਤੁਸੀਂ ਇਹ ਪਲੇਨ ਪੀਸ ਦਾ ਬਣਾਓਗੇ, ਦੇਖੋ ਆਪਣੇ ਕੋਲ ਜਿਵੇਂ ਪ੍ਰਿੰਟਡ ਪੀਸ ਸੀਗਾ, ਚਾਦਰਾਂ ਵਾਲੇ ਪੀਸ ਪਏ ਸੀ, ਆਪਾਂ ਉਹਦਾ ਬਣਾਇਆ ਹੈਗਾ। ਪਲੇਨ ਪੀਸ ਦੇ ਵਿੱਚ ਨਿਸ਼ਾਨ ਵੀ ਛੇਤੀ ਨਜ਼ਰ ਆ ਜਾਂਦੇ ਨੇ। ਵੈਸੇ ਦੇਖੋ ਜੀ, ਮੈਨੂੰ ਤਾਂ ਚੰਗੀ ਤਰ੍ਹਾਂ ਨਿਸ਼ਾਨ ਨਜ਼ਰ ਆ ਹੀ ਰਹੇ ਨੇਗੇ, ਪਰ ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਕਈ ਵਾਰ ਨਹੀਂ ਵੀ ਕਲੀਅਰ ਹੁੰਦਾ ਹੁੰਦਾ। ਦੇਖੋ, ਆਪਾਂ ਸੈਂਟਰ ਦੇ ਵਿੱਚ ਸੈਂਟਰ ਹੀ ਲੈਣਾ, ਇਹਦਾ ਲੰਬੇ ਲੋਟ ਸੈਂਟਰ ਲੈਤਾ ਤੇ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਸੈਂਟਰ ਲੈਤਾ। ਸੀਨਾ ਨਾਲ ਜਿਹੜੀਆਂ ਆਪਾਂ ਸੀਨਾ ਲਾਈਆਂ ਨੇ, ਦੇਖੋ ਨਿਸ਼ਾਨ ਚਾਕ ਦੇ ਨਿਸ਼ਾਨ ਲਾਏ ਹੈ, ਉਹ ਆਪਾਂ ਨਿਸ਼ਾਨ ਨਾਲ ਨਿਸ਼ਾਨ ਨੂੰ ਮਿਲਾ ਕੇ ਇਹਨੂੰ ਇਸ ਤਰ੍ਹਾਂ ਹੀ ਰੱਖ ਲੈਣਾ।
ਜਿੱਥੇ ਆਪਾਂ ਨਿਸ਼ਾਨ ਲਾਇਆ ਸੀ ਜੀ, ਉੱਥੇ ਤੁਸੀਂ ਦੋ ਦੋ ਸੂਈਆਂ ਲਾ ਸਕਦੇ ਹੋ ਤਾਂ ਜੋ ਇਹ ਹਿੱਲੇ ਨਾ। ਦੋਨੇ ਸਾਈਡਾਂ 'ਤੇ ਤੁਸੀਂ ਲਾ ਸਕਦੇ ਹੋ, ਦੇਖੋ ਫਿਰ ਇਹ ਹਿੱਲਦਾ ਨਹੀਂ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀਡੀਓ ਦੇ ਵਿੱਚ, ਆਪਾਂ ਇੱਥੋਂ ਸਿਲਾਈ ਕਰਾਂਗੇ। ਆਪਾਂ ਨੂੰ ਚਾਰੋਂ ਪਾਸੇ ਇਹ ਉੱਪਰਲਾ ਪੀਸ ਜਿਹੜਾ ਆਪਾਂ ਧਰਿਆ ਸੀਨ ਦੀ ਲੋੜ ਨਹੀਂ ਪੈਂਦੀ, ਆਪਾਂ ਸਿਰਫ ਸਾਈਡਾਂ ਨੇ ਜਿਹੜੀਆਂ ਇਹਦੀਆਂ ਉਹੀ ਸੂਈ ਧਾਗੇ ਦੇ ਨਾਲ ਇਹਨੂੰ ਸੀ ਲਾਂਗੇ। ਸਾਈਡਾਂ ਸੀਨ ਤੋਂ ਬਾਅਦ ਤੇ ਫਿਰ ਆਪਣਾ ਥੋੜ੍ਹਾ ਜਿਹਾ ਕੰਮ ਹੋਰ ਰਹਿ ਜੂ, ਸੂਈ ਧਾਗੇ ਦੇ ਨਾਲ ਹੀ ਆਪਾਂ ਉਹ ਵਾਲੀ ਸੀਨ ਲਾਵਾਂਗੇ। ਮਸ਼ੀਨ ਆਪਾਂ ਇਹਦੇ ਵਿੱਚ ਦੇਖੋ ਵਰਤ ਹੀ ਨਹੀਂ ਰਹੇ। ਤੁਹਾਡੇ ਕੋਲੇ ਮਸ਼ੀਨ ਹੈਗੀ ਹੈ ਜੀ ਤੇ ਤੁਸੀਂ ਮਸ਼ੀਨ 'ਤੇ ਵੀ ਇਹ ਕੰਮ ਕਰ ਸਕਦੇ ਹੋਗੇ। ਇਹ ਆਪਾਂ ਉਹਨਾਂ ਭੈਣਾਂ ਵਾਸਤੇ ਦੇਖੋ ਇਹ ਵੀਡੀਓ ਤਿਆਰ ਕੀਤੀ ਹੈ ਜਿਨ੍ਹਾਂ ਕੋਲੇ ਮਸ਼ੀਨ ਨਹੀਂ ਹੈਗੀ ਤੇ ਆਰਾਮ ਨਾਲ ਦੇਖੋ ਉਹ ਹੱਥਾਂ ਨਾਲ ਹੀ ਆਪਣੇ ਕੰਮ ਨੂੰ ਕਰ ਸਕਦੀਆਂ ਨੇ, ਕਿਤੇ ਮਰਜ਼ੀ ਬਹਿ ਕੇ ਕਰ ਲੈਣ। ਆਪਾਂ ਨੂੰ ਮਸ਼ੀਨ ਦਾ ਇਹਦੇ ਵਿੱਚ ਕੋਈ ਰੋਲ ਹੀ ਨਹੀਂ ਉਹ ਹੈਗਾ ਤੇ ਆਪਾਂ ਆਰਾਮ ਨਾਲ ਹੱਥਾਂ ਨਾਲ ਹੀ ਜੋ ਕੰਮ ਕੀਤਾ ਆਪਾਂ ਸਾਰਾ ਜੀ ਇਹ ਸੂਈ ਧਾਗੇ ਦੀ ਮਦਦ ਨਾਲ ਹੀ ਕੀਤਾ ਹੈਗਾ। ਤੇ ਦੇਖੋ ਜੀ ਆਪਾਂ ਦੋ ਸਾਈਡਾਂ 'ਤੇ ਇਸ ਤਰ੍ਹਾਂ ਹੀ ਸਿਲਾਈ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਟਾਂਕੇ ਲਾਏ ਨੇ ਤੇ ਚੰਗੀ ਤਰ੍ਹਾਂ ਜਦੋਂ ਆਪਾਂ ਇਹਨੂੰ ਇੱਥੋਂ ਅਖੀਰ 'ਤੇ ਬੰਦ ਕਰਨਾ ਤੇ ਡਬਲ ਡਬਲ ਟਾਂਕੇ ਲਾ ਕੇ ਤੇ ਆਪਾਂ ਫਿਰ ਇਹਨੂੰ ਦੇਖੋ ਜੀ ਉਹ ਕਰਨਾ ਤਾਂ ਜੋ ਇਹ organizer ਜਿਹੜਾ ਆਪਾਂ ਬਣਾ ਰਹੇ ਹਾਂ ਕਿਤੋਂ ਵੀ ਖੁੱਲ੍ਹੇ ਨਾ। ਇੱਕ ਸਾਈਡ ਆਪਾਂ ਕੰਪਲੀਟ ਕਰ ਲਈ ਹੈ ਤੇ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਹੈ ਜਿਹੜੀ ਉਹ ਵੀ ਕੰਪਲੀਟ ਕਰ ਦਾਂਗੇ। ਤੁਸੀਂ ਦੇਖੋ ਸੂਈ ਧਾਗੇ ਦੇ ਮਤਲਬ ਕਿ ਸੂਈਆਂ ਦੇ ਨਾਲ ਇਹਨੂੰ ਇੱਕ ਵਾਰ ਖੜ੍ਹਾ ਲਓ, ਉਸ ਤੋਂ ਬਾਅਦ ਕਰ ਲਓ, ਹੈ ਨਾ। ਇਸ ਤਰ੍ਹਾਂ ਵੀ ਕਰ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ, ਆਰਾਮਦਾਰੀ ਦੇ ਨਾਲ ਹੀ ਇਹ ਜਿਹੜਾ ਸੂ ਮਤਲਬ ਕਿ ਸੂਈ ਇਹਦੇ ਵਿੱਚੋਂ ਨਿਕਲ ਜਾਂਦੀ ਹੈ, ਕਿਉਂਕਿ ਬੋਰੀ ਹੈ, ਇਹਦੇ ਵਿੱਚ ਆਪਾਂ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਹੈਗੀ। ਜੇ ਤੁਸੀਂ ਫੋਮ ਸ਼ੀਟ ਪਾਓਗੇ ਤਾਂ ਉਹਦੇ ਨਾਲ ਵੀ ਆਰਾਮ ਨਾਲ ਹੀ ਦੇਖੋ ਜੀ ਇਹ ਸੀਤਾ ਜਾਊਗਾ ਹੱਥਾਂ ਨਾਲ ਹੀ। ਜੇ ਤੁਸੀਂ ਦੂਸਰੀ ਸ਼ੀਟ ਪਾਓਗੇ, ਪਲਾਸਟਿਕ ਵਾਲੀ ਸ਼ੀਟ ਜਿਹੜੀ ਕਿ ਆਪਾਂ ਬੈਗਾਂ ਦੇ ਵਿੱਚ ਪਾਉਂਦੇ ਆਂਗੇ, ਸੀਤਾ ਤਾਂ ਉਹਦੇ ਨਾਲ ਵੀ ਜਾਊ, ਉਹ ਥੋੜ੍ਹੀ ਜਿਹੀ ਹਲਕੀ ਜਿਹੀ ਹਾਰਡ ਹੁੰਦੀ ਹੈ। ਇਸ ਕਰਕੇ ਦੇਖੋ ਆਪਾਂ ਇਹਦੇ ਵਿੱਚ ਬੋਰੀ ਵਰਤੀ ਹੈ, ਕਿਉਂਕਿ ਬੋਰੀ ਵਰਤਣ ਦੇ ਨਾਲ ਆਪਾਂ ਨੂੰ ਘਰ ਵਿੱਚ ਹੀ ਸਾਰਾ ਸਮਾਨ ਮਿਲ ਜੂ, ਬਾਜ਼ਾਰ 'ਚੋਂ ਵੀ ਕੁਛ ਲਿਆਉਣ ਦੀ ਲੋੜ ਨਹੀਂ, ਨਾ ਆਪਾਂ ਇਹਦੇ ਉੱਤੇ ਕੋਈ ਜਿੱਪ ਲਗਾਈ ਹੈ ਦੇਖੋ, ਅਤੇ ਨਾ ਆਪਾਂ ਨੂੰ ਕੋਈ ਇਹਦੇ ਵਿੱਚ ਆਪਾਂ ਕੋਈ ਇਹੋ ਜਿਹੀ ਚੀਜ਼ ਪਾਈ ਹੈ ਜਿਹੜੀ ਕਿ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਲਿਆਉਣੀ ਪਵੇ। ਲਓ ਜੀ ਆਪਾਂ ਦੋਨੇ ਸਾਈਡਾਂ ਨੇ ਜਿਹੜੀਆਂ ਆਪਾਂ ਇਹ ਇਸ ਤਰ੍ਹਾਂ ਤਿਆਰ ਕਰ ਲਈਆਂ। ਤਿਆਰ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਦੋਨੇ ਲੜ ਫੜ ਕੇ ਇਹਨਾਂ ਨੂੰ ਸੀਵਾਂਗੇ। ਦੇਖੋ ਆਪਣੇ ਕੋਲੇ ਬੱਚਿਆਂ ਦੀਆਂ ਬੁੱਕਸ ਹੁੰਦੀਆਂ ਜੀ, ਆਪਾਂ ਗੱਤੇ ਦੀਆਂ ਪੇਟੀਆਂ ਮੰਗਾ ਮੰਗਾ ਕੇ ਨਾ ਬਾਜ਼ਾਰ 'ਚੋਂ ਉਹਦੇ ਵਿੱਚ ਫਾਲਤੂ ਬੁੱਕਸ ਹੁੰਦੀਆਂ ਜਿਹੜੀਆਂ ਬੱਚਿਆਂ ਦੀਆਂ, ਉਹ ਧਰ ਦਿੰਦੇ ਹਾਂ ਇਕੱਠੀਆਂ। ਜਿਵੇਂ ਬੱਚੇ ਵੱਡੀ ਪੜ੍ਹਾਈ ਕਰਦੇ ਨੇ, ਕਾਫੀ ਸਾਰੀਆਂ ਬਚਦੀਆਂ, ਕਈ ਵਾਰ ਆਪਾਂ ਟੇਬਲ 'ਤੇ ਧਰੇ ਰੱਖਦੇ ਹਾਂ, ਕਈ ਵਾਰ ਕੁਰਸੀਆਂ ਭਰ ਦਿੰਦੇ ਨੇ ਬੱਚੇ। ਇਸ ਕਰਕੇ ਨਾ ਆਪਾਂ ਇਹੋ ਜਿਹੀ ਚੀਜ਼ ਬਣਾਈ ਹੈ ਜਿਹਦੇ ਵਿੱਚ ਆਪਾਂ ਕੋਈ ਵੀ ਚੀਜ਼ ਸਟੋਰ ਕਰ ਸਕਦੇ ਹਾਂ। ਦੇਖੋ ਹੁਣ ਆਪਾਂ ਇਹਨੂੰ ਸਾਈਡਾਂ ਨੂੰ ਸੀਣਾ ਜੀ, ਦੋ ਲੜ ਫੜ ਲੈਣੇ ਆ ਅਤੇ ਸਾਈਡ ਵਾਲੀ ਸੀਨ ਆਪਾਂ ਇਸ ਸੂਈ ਧਾਗੇ ਦੇ ਨਾਲ ਸੀਵਾਂਗੇ।
ਦੇਖੋ, ਆਪਾਂ ਇਹਦੇ ਵਿੱਚ ਕੱਪੜੇ ਸਟੋਰ ਕਰਕੇ ਅਤੇ ਆਪਾਂ ਬੈੱਡਾਂ ਦੇ ਵਿੱਚ ਰੱਖ ਦਿੰਦੇ ਹਾਂ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਬੈਗ ਵੀ ਨਹੀਂ ਹੁੰਦੇ ਇੰਨੇ, ਆਪਾਂ ਬੈਗ ਕਿੰਨੇ ਕੁ ਬਣਾਉਣੇ ਆ ਜੀ। ਦੇਖੋ, ਆਪਾਂ ਨਾ ਚੁੰਨੀ ਲੈਂਦੇ ਹਾਂ, ਸੂਤੀ ਚੁੰਨੀ ਦੇ ਵਿੱਚ ਹੀ ਗਠੜੀਆਂ ਬੰਨ੍ਹ ਬੰਨ੍ਹ ਕੇ ਆਪਾਂ ਬੈਗਾਂ ਦੇ ਵਿੱਚ, ਇਹਦੇ ਵਿੱਚ ਬੈੱਡਾਂ ਦੇ ਵਿੱਚ ਸੁੱਟ ਦਿੰਦੇ ਹਾਂ। ਚੁੰਨੀਆਂ ਦੇਖੋ ਆਪਣੀਆਂ ਗਠੜੀਆਂ ਬੰਨ੍ਹੀਆਂ ਨੇ, ਵੱਟ ਪੈ ਜਾਂਦੇ ਕੱਪੜੇ 'ਤੇ, ਇਹਦੇ ਵਿੱਚ ਸਿੱਧਮ ਸਿੱਧੇ ਕੱਪੜੇ ਆਪਾਂ ਧਰ ਸਕਦੇ ਹਾਂ ਜੀ। ਅਤੇ ਨਾਲੇ ਦੇਖੋ ਉਹਦੇ ਵਾਸਤੇ ਆਪਾਂ ਇਹ ਕਿੰਨੇ ਮਰਜ਼ੀ ਬਣਾ ਕੇ ਰੱਖ ਲਈਏ। ਅਤੇ ਇਹ ਆਪਾਂ ਛੋਟੇ ਬੱਚਿਆਂ ਦੇ ਕੱਪੜੇ ਬੰਨ੍ਹ ਪਾ ਕੇ ਇਹਦੇ ਵਿੱਚ ਰੱਖ ਲਈਏ, ਅਲਮਾਰੀ ਦੇ ਵਿੱਚ ਰੱਖ ਦਈਏ। ਛੋਟੇ ਬੱਚਿਆਂ ਦੇ ਕੱਪੜੇ ਹੁੰਦੇ ਨੇ, ਦੇਖੋ ਵੱਡੇ ਕੱਪੜਿਆਂ ਦੇ ਵਿੱਚ ਰੁਲ ਜਾਂਦੇ ਨੇ, ਆਪਾਂ ਨੂੰ ਨਹੀਂ ਵੀ ਕਈ ਵਾਰ ਮਿਲਦੇ ਹੁੰਦੇ, ਇਸ ਕਰਕੇ ਆਪਾਂ ਛੋਟੇ ਬੱਚਿਆਂ ਦੇ ਕੱਪੜੇ ਪਾਉਣ ਵਾਸਤੇ ਵੀ ਇਹ ਚੀਜ਼ ਵਰਤ ਸਕਦੇ ਹਾਂ। ਕੱਪੜੇ ਸਟੋਰ ਕਰਕੇ ਰੱਖਣੇ ਨੇ ਸਰਦੀ ਗਰਮੀ ਵਾਲੇ ਬੈੱਡ ਦੇ ਵਿੱਚ, ਫਿਰ ਵੀ ਆਪਾਂ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਆਪਾਂ ਇਹਦੇ ਵਿੱਚ ਆਪਣੇ ਇਕੱਲੇ ਦੁਪੱਟੇ ਹੈ, ਦੁਪੱਟੇ ਦੁਪੱਟੇ ਵੀ ਕਈ ਵਾਰ ਸੂਟਾਂ ਦੇ ਵਿੱਚ ਆਪਾਂ ਨੂੰ ਨਹੀਂ ਮਿਲਦੇ ਹੁੰਦੇ, ਇੱਧਰ ਉੱਧਰ ਹੋ ਜਾਂਦੇ ਆ, ਆਪਾਂ ਉਹ ਵੀ ਰੱਖ ਸਕਦੇ ਹਾਂ। ਬੱਚਿਆਂ ਦੀਆਂ ਖੇਡਾਂ ਨੇ ਜੀ, ਦੇਖੋ ਬੱਚੇ ਖੇਡਦੇ ਨੇ, ਕਿੰਨੀਆਂ ਸਾਰੀਆਂ ਬੱਚੇ ਦੀਆਂ ਛੋਟੇ ਛੋਟੇ ਖਿਡੌਣੇ ਹੁੰਦੇ ਆ, ਉਹ ਵੀ ਇਹਦੇ ਵਿੱਚ ਪਾ ਕੇ ਆਪਾਂ ਸਟੋਰ ਕਰਕੇ ਇੱਕ ਜਗ੍ਹਾ 'ਤੇ ਰੱਖ ਸਕਦੇ ਹਾਂ। ਜਦੋਂ ਵੀ ਬੱਚੇ ਖੇਡ ਚੁੱਕੇ ਹੁੰਦੇ, ਆਪਾਂ ਸਾਂਭਣੀਆਂ ਹੁੰਦੀਆਂ ਚੀਜ਼ਾਂ ਇਹ ਵਾਲੀਆਂ। ਇਹ ਆਪਾਂ ਨੂੰ ਇਸ ਕੰਮ ਵਾਸਤੇ ਬਹੁਤ ਹੀ ਵਧੀਆ organizer ਬਣਿਆ ਜੀ। ਇਹ ਬਹੁਤ ਵਧੀਆ ਹਾਰਡ ਜਿਹਾ ਮਤਲਬ ਕਿ ਇਹ ਇਹਦੇ ਵਿੱਚ ਬਣ ਕੇ ਤਿਆਰ ਹੋਇਆ। ਇਹ ਸਾਰੀਆਂ ਸਾਈਡਾਂ ਨੇ ਜਿਹੜੀਆਂ, ਦੇਖੋ ਆਪਾਂ ਇਸੇ ਤਰ੍ਹਾਂ ਸੀਣੀਆਂ ਨੇਗੀਆਂ। ਇਹ ਚਾਰੇ ਸਾਈਡਾਂ ਨੇ, ਚਾਰੇ ਸਾਈਡਾਂ ਆਪਾਂ ਲੜ ਫੜ ਕੇ ਇੱਕ ਉਸ ਸਾਈਡ ਵਾਲਾ, ਇੱਕ ਉਸ ਸਾਈਡ ਵਾਲਾ, ਅਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਸੀ ਦਾਂਗੇ। ਅੱਧਾ ਕੁ ਘੰਟਾ ਦੇਖੋ ਜੀ ਮੇਰਾ ਮਸਾਂ ਹੀ ਲੱਗਿਆ ਅਤੇ ਅੱਧੇ ਘੰਟੇ ਦੇ ਵਿੱਚ ਇਹ ਆਪਣਾ ਹੈਗਾ ਜੀ organizer ਬਣ ਕੇ ਤਿਆਰ ਹੋ ਗਿਆ। ਸਿੰਪਲ ਜਿਹਾ ਢੰਗ ਸੀ, ਸੌਖਾ ਜਿਹਾ ਢੰਗ ਸੀ। ਦੇਖੋ ਆਪਾਂ ਤੁਹਾਨੂੰ ਸਮਝਾਇਆ ਜਿਹੜਾ, ਤੁਸੀਂ ਵੀ ਬਣਾ ਕੇ ਮਿੰਟਾਂ 'ਚ ਇਹ ਤਿਆਰ ਕਰ ਸਕਦੇ ਹੋ। ਅਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਲਓ ਜੀ, ਇਹ ਆਪਾਂ ਤਿਆਰ ਕਰ ਲਿਆ ਇਸ ਤਰ੍ਹਾਂ। ਦੇਖੋ ਨੀਚੋਂ ਵੀ ਇਹਦਾ ਕਿੰਨਾ ਸੋਹਣਾ ਬੇਸ ਤਿਆਰ ਹੋਇਆ। ਅਤੇ ਹੁਣ ਆਪਾਂ ਇਹਦੇ ਉੱਤੇ ਹੈਂਡਲ ਲਾਵਾਂਗੇ। ਇੱਕ ਆਪਾਂ ਛੋਟਾ ਜਿਹਾ ਬੋਰੀ ਦਾ ਪੀਸ ਸੀ ਜਿਹੜਾ, ਉਹਦੇ ਵਿੱਚ ਛੋਟੇ ਛੋਟੇ ਇੱਕ ਆਪਾਂ ਦੇਖੋ ਜੀ ਪੰਜ ਛੇ ਕੁ ਇੰਚ ਦੇ ਪੀਸ ਕੱਟੇ ਆ ਅਤੇ ਡੇਢ ਕੁ ਇੰਚ ਦੀ ਇਹਦੀ ਚੌੜਾਈ ਸੀ। ਇਹ ਵੀ ਆਪਾਂ ਇਹ ਛੋਟਾ ਜਿਹਾ ਪੀਸ ਲੈਤਾ ਕੱਪੜੇ ਦਾ ਅਤੇ ਇਹਦੇ ਵਿੱਚ ਆਪਾਂ ਦੇਖੋ ਇਹਨੂੰ ਸੂਈ ਧਾਗੇ ਦੇ ਨਾਲ ਹੀ ਇਹ ਹੈਂਡਲ ਵੀ ਇਸ ਤਰ੍ਹਾਂ ਹੀ ਤਿਆਰ ਕਰਾਂਗੇ, ਕਿਉਂਕਿ ਦੇਖੋ ਹੈਂਡਲ ਲੱਗੇ ਹੋਣ ਤਾਂ ਚੀਜ਼ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਪਾਈਏ, ਚਾਹੇ ਬੱਚੇ ਨੇ ਖੇਡਾਂ ਪਾਈਏ, ਚਾਹੇ ਬੁੱਕਸ ਪਾਈਏ, ਚਾਹੇ ਕੱਪੜੇ ਪਾਈਏ, ਕੁਛ ਵੀ ਪਾਈਏ ਜੀ, ਆਪਾਂ ਨੂੰ ਚੱਕਣਾ ਥੋੜ੍ਹਾ ਜਿਹਾ ਨਾ ਸੌਖਾ ਹੋ ਜਾਂਦਾ ਜਿਹੜੀ ਚੀਜ਼ 'ਤੇ ਹੈਂਡਲ ਲੱਗੇ ਹੁੰਦੇ ਆ। ਚਾਹੇ ਦੇਖੋ ਆਪਾਂ ਇਹਦੇ ਉੱਤੇ ਚਾਹੀਏ ਤਾਂ ਲੰਬੀਆਂ ਤਣੀਆਂ ਵੀ ਲਗਾ ਸਕਦੇ ਹਾਂ, ਜਿਵੇਂ ਕਿ ਬੈਗਾਂ 'ਤੇ ਲੱਗੀਆਂ ਹੁੰਦੀਆਂ, ਅਤੇ ਆਪਾਂ ਇਹਦੇ ਇਸ ਤਰ੍ਹਾਂ ਸਾਈਡਾਂ 'ਤੇ ਹੈਂਡਲ ਵੀ ਲਾ ਸਕਦੇ ਹਾਂ। ਆਪਾਂ ਦੋਨੇ ਹੈਂਡਲ ਬਣਾ ਕੇ ਦੇਖੋ ਜੀ ਇਸ ਤਰ੍ਹਾਂ ਹੀ ਤਿਆਰ ਕਰ ਲਾਂਗੇ। ਅਤੇ ਫਿਰ ਆਪਾਂ ਜਿਹੜੀਆਂ ਸਾਈਡਾਂ ਨੇਗੀਆਂ, ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਲਾਈਨ ਲਾਵਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਵੀ ਲਾ ਸਕਦੇ ਹਾਂ, ਨਹੀਂ ਤਾਂ ਦੇਖੋ ਜੀ ਜਿਵੇਂ ਇੱਕ ਸਾਈਡ ਹੈ, ਆਪਾਂ ਪਹਿਲਾਂ ਇਹਨੂੰ ਦੂਜੇ ਲੋਟ ਸੀਨ ਮਾਰ ਲਈਏ ਇਸ ਤਰ੍ਹਾਂ, ਉਸ ਤੋਂ ਬਾਅਦ ਇਹਨੂੰ ਦੂਜੇ ਪੀਸ ਨੂੰ ਇਸ ਤਰ੍ਹਾਂ ਹੀ ਲਗਾ ਦਈਏ।
ਇਹ ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਮਰਜ਼ੀ ਲਗਾ ਸਕਦੇ ਹੋ। ਹੈਂਡਲ ਹੈ ਜਿਹੜੇ, ਆਪਾਂ ਇਹਨੂੰ ਇਸ ਤਰ੍ਹਾਂ ਹੀ ਲਗਾ ਕੇ ਇਹਦੇ ਉੱਤੇ ਵੀ ਸੂਈ ਧਾਗੇ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਲੈਂਦੇ ਹਾਂ। ਲਓ ਜੀ, ਇਹ organizer ਵਿੱਚ ਮੈਂ ਕੱਪੜੇ ਪਾਏ ਸੀ, ਕਿੰਨੇ ਸਾਰੇ ਕੱਪੜੇ ਦੇਖੋ ਜੀ ਇਹਦੇ ਵਿੱਚ ਪੈ ਗਏ ਨੇ। ਹੁਣ ਤੁਸੀਂ ਚਾਹੋ ਤਾਂ ਇਹਨੂੰ ਕਿਸੇ ਹਿਸਾਬ ਨਾਲ ਵੀ ਵਰਤ ਸਕਦੇ ਹੋ। ਛੋਟੇ ਕੱਪੜੇ ਵੀ ਦੇਖੋ ਇਹਦੇ ਉੱਪਰ ਕਿੰਨੇ ਸਾਰੇ ਟਿਕ ਜਾਣਗੇ। ਇਹ ਥੋੜ੍ਹਾ ਜਿਹਾ ਨਾ ਇਹਦੀ ਉਚਾਈ ਵੀ ਕਾਫੀ ਸੀ, ਕੱਪੜੇ ਪਾਉਣ ਤੋਂ ਬਾਅਦ ਵੀ ਉੱਪਰ ਉੱਪਰ ਰੱਖਣੇ ਹੋਣ ਨਾ ਤਾਂ ਵੀ ਇਹਦੇ ਕਾਫੀ ਸਾਰੇ ਕੱਪੜੇ ਇਹਦੇ ਵਿੱਚ ਟਿਕ ਜਾਣਗੇ ਜੀ। ਦੇਖੋ, ਕਈ ਵਾਰ ਆਪਣੇ ਕੋਲੇ ਅਲਮਾਰੀ ਨਹੀਂ ਵੀ ਹੁੰਦੀ ਤਾਂ ਆਪਾਂ ਇਸ ਤਰ੍ਹਾਂ ਦੇ ਪੰਜ ਚਾਰ ਬਣਾ ਕੇ ਅਤੇ ਆਪਾਂ ਕਿਵੇਂ ਮਰਜ਼ੀ ਇਹਦੇ ਵਿੱਚ ਕੱਪੜੇ ਸਟੋਰ ਕਰਕੇ ਰੱਖ ਸਕਦੇ ਹਾਂ। ਵੱਡੇ ਕੱਪੜੇ, ਛੋਟੇ ਕੱਪੜੇ, ਜਾਂ ਆਪਾਂ ਪਾ ਕੇ ਬੈੱਡਾਂ 'ਚ ਰੱਖਣਾ ਹੋਵੇ ਤਾਂ ਜ਼ਰੂਰ ਬਣਾ ਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।